ਲਓ ਬਾਈ ਜੀ, ਮਿਰਚਾਂ ਦੇ ਬੂਝੇ ਲਾਏ ਸੀ ਤੇ ਮਿਰਚਾਂ ਲੱਗਦੀਆਂ ਘੱਟ ਤੇ ਇਹਨੂੰ ਫੰਗਸ ਪੈ ਗਈ ਆ। ਦੇਖੋ, ਪੱਤੇ ਇਕੱਠੇ ਹੋ ਗਏ ਬਿਲਕੁਲ। ਫਲ ਤਾਂ ਚੱਕਿਆ ਹੋਇਆ ਪਰ ਪੱਤੇ ਬਹੁਤ ਇਕੱਠੇ ਹੋ ਗਏ। ਇਹਦੀ ਹੁਣ ਆਪਾਂ ਫੰਗਸ ਦੂਰ ਕਰਨੀ ਆ। ਜਿਹੜੇ ਸਾਰੇ ਪੱਤੇ ਇਕੱਠੇ ਹੋਏ ਆ ਉਹ ਵੀ ਖੁੱਲ੍ਹ ਜਾਣਗੇ। ਹੁਣ ਆਪਾਂ ਲਿਆਂਦਾ ਨਵਾਂ ਫੰਗੀ ਸਾਈਡ, ਉਹ ਛਿੜਕਾਂਗੇ। ਕੋਈ ਬਾਹਲਾ ਮਹਿੰਗਾ ਨਹੀਂ ਹੈਗਾ, ਆਪਦੀ ਚੀਜ਼ ਆਪ ਤਿਆਰ ਕਰਕੇ ਦੇਖਦੇ ਹਾਂ। ਮਿਰਚ ਬਹੁਤ ਘੱਟ ਲੱਗੀ ਹੈ ਦੇਖੋ, ਉਸ ਤੋਂ ਬਾਅਦ ਲੱਗਣ ਲੱਗੂਗੀ। ਸਾਰੇ ਪੱਤੇ ਖਤਮ ਹੋਏ ਪਏ ਆ। ਨੀਲਾ ਥੋਥਾ ਲਿਆਂਦਾ ਆਪਾਂ ਦਸ ਰੁਪਈਆਂ ਦਾ ਆਹ। ਇਹਨੂੰ ਹੁਣ ਮੈਂ ਬੱਠਲ 'ਚ ਪਾ ਲਿਆ ਅਤੇ ਬੱਠਲ 'ਚ ਇਹਨੂੰ ਕੁੱਟੂੰਗਾ ਅਤੇ ਦਾਬ ਦੇ ਕੇ ਹਥੌੜਾ ਘਸਾਈ ਜਾਂਦਾ ਅਤੇ ਸਾਰਾ ਹੁਣ ਇਹਨੂੰ ਕਰਕੇ ਤਿਆਰ ਬਰੀਕ ਕਰਕੇ ਫਿਰ ਘੋਲੂੰਗਾ ਪਾਣੀ 'ਚ, ਘੋਲ ਕੇ ਅਤੇ ਸਪਰੇਅ ਵਾਲੀ ਢੋਲੀ 'ਚ ਪਾ ਕੇ ਅਤੇ ਫਿਰ ਛਿੜਕੂੰਗਾ। ਫਿਰ ਮਿਰਚਾਂ ਤੁਹਾਨੂੰ ਦਿਖਾਊਂਗਾ ਵੀ ਜ਼ਿਆਦਾ ਲੱਗਣਗੀਆਂ ਕਿ ਫਰਕ ਪਊਗਾ ਕਿ ਪੈਂਦਾ ਨਹੀਂ। ਆਪਾਂ ਸਾਰੇ ਦੀ ਕੁੱਟਾ ਕੱਟੀ ਕਰੀ ਜਾਂਦੇ ਹਾਂ ਹਜੇ। ਜੇ ਆਪਾਂ ਨੂੰ ਚੀਜ਼ ਦਸ ਰੁਪਈਆਂ ਦੀ ਹੈ, ਜੇ ਵਧੀਆ ਲੱਗਿਆ ਕੋਈ ਮਾੜੀਆਂ ਨਹੀਂ। ਹੁਣ ਤੁਹਾਨੂੰ ਦਿਖਾਉਣਾ ਮੈਂ, ਆਹ ਆਹ ਲੱਗਿਆ ਆਈਆਂ ਹੁਣ, ਉਹਨੇ ਪੂਰਾ ਅਸਰ ਪਾਇਆ। ਹਰੀਆਂ ਮਿਰਚਾਂ ਅਤੇ ਸਾਰੀਆਂ ਪੱਕ ਕੇ ਲਾਲ ਹੋ ਗਈਆਂ ਪਈਆਂ ਹੁਣ। ਕੁਛ ਹਰੀਆਂ ਮਿਰਚਾਂ ਦਾ ਆਪਾਂ ਅਚਾਰ ਪਾ ਲਿਆ ਸੀ ਅਤੇ ਆ ਜਿਹੜੀਆਂ ਲੋੜ ਤੋਂ ਜ਼ਿਆਦਾ ਸੀਗੀਆਂ ਫਿਰ ਅਚਾਰ ਤੋਂ, ਉਹ ਹੁਣ ਲਾਲ ਹੋ ਗਈਆਂ ਅਤੇ ਹੁਣ ਸਾਰੀਆਂ ਤੋੜਾਂਗੇ ਅਤੇ ਸੁਕਾਵਾਂਗੇ ਤੋੜ ਕੇ ਆਪਾਂ। ਆਹ ਪੂਰੀਆਂ ਲੱਗਣ ਲੱਗ ਗਈਆਂ। ਹੁਣ ਇਹਨੂੰ ਤੋੜ ਕੇ ਸੁਕਾ ਕੇ ਚੰਗੀ ਤਰ੍ਹਾਂ, ਆਹ ਸੁੱਕ ਗਈਆਂ ਇਹ ਸਾਰੀਆਂ, ਹੁਣ ਸੁੱਕ ਗਈਆਂ। ਹੁਣ ਇਸ ਤੋਂ ਬਾਅਦ ਧੋਵਾਂਗੇ ਆਪਾਂ ਸੁਕਾ ਕੇ, ਇੱਕ ਵਾਰੀ ਪਾਣੀ ਵੇਟ ਦੀ ਕੱਢ ਦਿਆਂਗੇ, ਕਿਉਂ ਧੂੜ ਮਿੱਟੀ ਪੈਂਦੀ ਰਹਿੰਦੀ ਆ। ਅਤੇ ਪਹਿਲਾਂ ਆਪਾਂ ਛਾਂ 'ਚ ਸੁਕਾਈਆਂ ਸੀ, ਫਿਰ ਧੁੱਪ ਲਵਾਤੀ ਹੁਣ। ਅਤੇ ਹੁਣ ਜਿੰਨੀ ਵੀ ਧੂੜ ਮਿੱਟੀ ਇਹਦੇ ਵਿੱਚ ਪਈ ਹੈ ਸਾਰੀ ਨਿਕਲ ਜੂ ਜੇ ਪਾਣੀ ਵੀ ਇੱਕ ਵਾਰੀ ਨਾ ਆਪਾਂ ਧੋ ਕੇ ਇਹਨੂੰ ਸਾਰਿਆਂ ਨੂੰ। ਅਤੇ ਆਹ ਟੱਬ 'ਚ ਪਾਉਣੇ ਆ ਹੁਣ ਆਪਾਂ, ਅਤੇ ਪਾ ਕੇ ਟੱਬ 'ਚ ਤੁਹਾਡੇ ਸਾਹਮਣੇ ਦਿਖਾਊਂਗਾ ਮੈਂ। ਧੋ ਕੇ ਫੇਰ ਦੁਬਾਰੇ ਸੁੱਕਣੀਆਂ ਪਾ ਲਾਂਗੇ।
ਅਤੇ ਕੋਈ ਵੀ ਚੀਜ਼ ਆ ਵੀ ਆਪਦੀ ਜਿਹੜੀ ਆਪਾਂ ਤਿਆਰ ਕਰ ਸਕਦੇ ਹਾਂ, ਆਪਦੀ ਤਿਆਰ ਆਪ ਕਰੋ। ਹੁਣ ਮਿਰਚਾਂ ਜਿਹਦੇ ਕੋਲੇ ਵੀ ਆ, ਘਰੇ ਜਗ੍ਹਾ ਘੱਟ ਹੈ, ਖੇਤ ਲਾ ਲਓ, ਕਿਤੇ ਵੀ ਲਾ ਸਕਦੇ ਹੋ। ਅਤੇ ਜਿਹੜੀ ਚੀਜ਼ ਆਪਾਂ ਮੁੱਲ ਦੀ ਵੀ ਲਿਆਉਣੇ ਆ, ਉਹ ਮੰਨ ਲਓ ਐਂ ਹਿਸਾਬ ਲਾ ਲਓ ਤੁਸੀਂ, ਪੈਦਾ ਤਾਂ ਹੁੰਦੀ ਹੈ ਇਹ ਖੇਤਾਂ 'ਚ ਹੀ ਹੁੰਦੀ ਹੈ। ਜਦੋਂ ਗਾਹਾਂ ਜਿਹੜੇ ਪੈਦਾ ਕਰਦੇ ਆ ਉਹ ਵੀ ਇਨਸਾਨ ਹੀ ਹੁੰਦੇ ਨੇ। ਮੁੱਲ ਲਿਆਉਣਾ, ਆਪਦੀ ਚੀਜ਼ ਆਪ ਹੀ ਤਿਆਰ ਕਰਕੇ ਬੰਦਾ ਉਹ ਕਰੇ, ਇਹਨੂੰ ਵਰਤ ਸਕਦਾ। ਅਚਾਰੀ ਅਚਾਰ ਇਹਦਾ ਪਾ ਲਓ, ਲਾਲ ਮਿਰਚਾਂ ਦਾ ਵੀ ਅਚਾਰ ਪੈਂਦਾ, ਹਰੀਆਂ ਦਾ ਵੀ ਪੈ ਜਾਂਦਾ, ਆਪਾਂ ਦੋਨੇ ਪਾਏ ਹੋਏ ਆ। ਹੁਣ ਇਹਨੂੰ ਧੋ ਲਾਂਗੇ। ਆਹ ਰੱਖ ਲਿਆ ਆਪਾਂ ਟੂਟੀ ਦੇ ਸਾਹਮਣੇ। ਹੁਣ ਛੱਡ ਲਈ ਟੂਟੀ, ਇਹਨੂੰ ਭਰ ਕੇ ਅੱਧਾ ਕਰਕੇ ਟੱਬ ਨੂੰ ਧੋ ਕੇ ਚੰਗੀ ਤਰ੍ਹਾਂ ਅਤੇ ਨਿਤਾਰ ਕੇ ਸਾਰਾ, ਉਸ ਤੋਂ ਬਾਅਦ ਆਪਾਂ ਸੁੱਕਣੀ ਪਾ ਦਾਂਗੇ। ਅੱਧਾ ਕੁ ਟੱਬ ਹੋਣ ਵਾਲਾ ਹੁਣ। ਹੁਣ ਚੌਂਕ ਬਣਦੀ ਆ ਨਾ, ਧੋਤੇ ਤੋਂ ਵੱਧ ਚੌਂਕ ਬਣਦੀ ਆ। ਤੁਸੀਂ ਵੀ ਆਖੋ ਇਹ ਲੰਮੀ ਕਰੀ ਜਾਂਦਾ ਵੀਡੀਓ, ਪਰ ਮੈਂ ਕਿਹਾ ਚੰਗੀ ਤਰ੍ਹਾਂ ਦਿਖਾ ਦਈਏ ਅਗਲਾ ਫਿਰ ਕਹਿੰਦਾ ਯਾਰ ਇਹ ਤਾਂ ਊਂ ਹੀ ਚੱਕ ਕੇ ਉਹ ਪਾਤੀ। ਵੀ ਸਾਰੇ ਹੀ ਦੱਸ ਦਿਆਂਗੇ ਕਿਵੇਂ ਤਿਆਰ ਕਰਦੇ ਪਿਆ, ਬੀਜਣ ਤੋਂ ਲੈ ਕੇ ਦੇਖ ਲਓ। ਬੀਜੇ ਆਪਾਂ ਲਾਏ, ਬੂਝੇ ਚ ਲਾਏ, ਪਾਣੀ ਧਾਣੀ ਲਾਇਆ। ਜਾਂ ਹੁਣ ਟੂਟੀ ਕਰਤੀ ਆਪਾਂ ਬੰਦ, ਅਤੇ ਹੁਣ ਉਹਨੂੰ ਇੱਕ ਵਾਰੀ ਥੱਲ ਕੇ ਅਤੇ ਫਿਰ ਆਪਾਂ ਸੁੱਕਣੇ ਪਾਵਾਂਗੇ। ਹੁਣ ਆਹ ਬੋਟੀਆਂ 'ਚ ਕੱਢ ਲਈ ਮੈਂ। ਇਹ ਮੋਟੀਆਂ ਜਿਹੜੀਆਂ ਸਾਰੀਆਂ ਇਹ ਰਬੜ ਵਾਲਾ, ਆਹ ਤੇਰਾ ਰਬੜ ਦੀਆਂ ਮੋਰੀਆਂ ਵਾਲੀਆਂ, ਇਹ ਤਾਂ ਪਾਈ ਇਹਦੇ ਵਿੱਚ ਦੀ ਨਿਕਲੀ ਜਾਂਦਾ ਪਾਣੀ ਜਿਹੜਾ ਹੁੰਦਾ ਆਹ ਸਾਰਾ ਥੱਲੇ ਹੀ ਨੁੱਚੜ ਜਾਂਦਾ ਪਾਣੀ। ਅਤੇ ਆਪਾਂ ਹੁਣ ਪੱਲੀ 'ਤੇ ਪਾ ਦਾਂਗੇ। ਉਹ ਉਹ ਪਈ ਆ ਸਾਹਮਣੇ ਪੱਲੀ, ਧੁੱਪ 'ਚ ਵਿਛਾਈ।
ਆਖੋਗੇ ਤੁਸੀਂ ਤੁਸੀਂ ਵੀ ਕਮੈਂਟਾਂ 'ਚ ਵੀ ਆਪ ਹੀ ਲੱਗਿਆ ਪਿਆ ਵੀ ਕੰਮ ਤਾਂ ਬੁੜੀਆਂ ਵਾਲਾ ਹੁੰਦਾ। ਹੁਣ ਇਹ ਹੁਣ ਮੈਡਮ ਮੇਰੀ ਸੰਗਦੀ ਆ, ਮੈਂ ਕਿਹਾ ਚੱਲ ਆਪ ਹੀ ਉਹ ਕਰ ਦਿੰਦੇ ਆ। ਮੈਂ ਤੂੰ ਕੈਮਰਾ ਫੜ ਲੈ ਭਾਈ ਫਿਰ। ਆਹ ਦੇਖੋ ਕਿੰਨੀ ਧੂੜ ਨਿਕਲੀ ਹੈ ਵਿੱਚੋਂ, ਮਿੱਟੀ ਘੱਟਾ ਸਾਰਾ ਨਿਕਲਿਆ। ਕੁਛ ਤਾਂ ਰੰਗ ਇਹਦਾ ਮਿਰਚਾਂ ਦਾ ਹੀ ਹੋ ਗਿਆ ਲਾਲ ਜਿਹਾ, ਅਤੇ ਕੁਛ ਵਿੱਚ ਉਹ ਆ ਮਿੱਟੀ ਧੂੜ ਹੁਣ ਪਈ ਜਾਂਦੀ ਹੈ ਜਦੋਂ ਆਪਾਂ ਸੁੱਕਣੇ ਪਾ ਦਿੰਦੇ ਹਾਂ। ਲੈ ਹੁਣ ਆਪਾਂ ਸੁੱਕਣੀਆਂ ਪਾਉਣੇ ਆ ਪੱਲੀ 'ਤੇ। ਆਹ ਪਾ ਤੀਆਂ ਆਪਾਂ ਹੁਣ। ਲੈ ਹੁਣ ਸੁੱਕ ਜਾਣਗੀਆਂ ਛੇਤੀ ਬਸ ਇਹ। ਜਦੋਂ ਇਹ ਸੁੱਕ ਗਈਆਂ ਫੇਰ ਆਪਾਂ ਪੀਸਾਂਗੇ, ਪੀਸ ਕੇ ਵੀ ਤੁਹਾਨੂੰ ਦਿਖਾ ਦਾਂਗੇ ਵੀ ਇੰਨੀਆਂ ਪੀਸੀਆਂ ਗਈਆਂ। ਅਤੇ ਹੁਣ ਇਹ ਤੋਂ ਬਾਅਦ ਪੀਸਦੇ ਹਾਂ ਆਪਾਂ ਇਹਨੂੰ। ਲਓ ਜੀ, ਆਪਾਂ ਪੀਸਣ ਲੱਗੇ ਹਾਂ ਹੁਣ ਮਿਰਚਾਂ, ਅਤੇ ਲਾਲ ਮਿਰਚ ਆ ਆਪਾਂ ਇਕੱਠੀ ਕਰ ਲਈ ਸਾਰੀ, ਸੁਕਾ ਲਈਆਂ, ਅਤੇ ਹੁਣ ਆਪਾਂ ਪੀਸਦੇ ਹਾਂ। ਥੋੜ੍ਹੀਆਂ ਹੋਰ ਪਾ ਲਓ। ਅਤੇ ਹੁਣ ਆਪਾਂ ਪੀਸ ਕੇ ਫਿਰ ਤੁਹਾਨੂੰ ਦਿਖਾਵਾਂਗੇ। ਅਤੇ ਚਲਾ ਦਿਓ। ਲਓ ਪੀਸੀਆਂ ਗਈਆਂ ਜੀ, ਚੱਕਿਓ ਢੱਕਣ, ਹੁਣ ਦੇਖ ਲੈਂਦੇ ਆਪਾਂ। ਆਹ ਲਓ, ਜਮਾਂ ਸਾਰੀਆਂ ਪੀਸੀਆਂ ਗਈਆਂ। ਆਹ ਵਿੱਚ ਕੀ ਰਹਿ ਗਿਆ? ਆਹ ਊਂ ਛਿਲਕਾ ਜਿਹਾ ਪਤਲਾ ਜਿਹਾ ਇਹ। ਚਲੋ ਆਪਾਂ ਦੁਬਾਰੇ ਉਹ ਕਰ ਦਾਂਗੇ। ਸਾਰੀ ਵਧੀਆ ਬਰੀਕ ਪੀਸੀ ਗਈ। ਅਤੇ ਆਪਣੇ ਕੋਲੇ ਮਿਰਚਾਂ ਵੀ ਖਤਮ ਹੋ ਗਈਆਂ ਪਈਆਂ ਸੀ। ਆਹ ਪਈਆਂ ਆਪਣੀਆਂ ਦੋਨੇ ਕੌਲੀਆਂ, ਅਤੇ ਹੁਣ ਆਹ ਪੀਸੀਆਂ, ਅਤੇ ਆਪਾਂ ਸਬਜ਼ੀ ਵਾਸਤੇ ਹੀ ਪੀਸੀਆਂ। ਊਂ ਤਾਂ ਕੰਮ ਤਾਂ ਕਈ ਦਿੰਦੀਆਂ ਵੀ ਤੁਸੀਂ ਆਖੋ ਕੀ ਬੋਲਦਾ ਵੀ ਮਾਤਾਵਾਂ ਭੈਣਾਂ ਦੇ ਕੰਮ ਵੀ ਆਉਂਦੀਆਂ ਇਹ। ਇਹ ਮੁੱਲ ਲਿਆ ਕੇ ਨਾ ਚਹਾ ਕੇ ਸੁੱਟਦੀਆਂ ਨਜ਼ਰ ਲੱਗਣ ਤੋਂ। ਉਹ ਐਂ ਚਹਾ ਕੇ ਉੱਤੋਂ ਦੀ ਤੇ ਚੁੱਲ੍ਹੇ 'ਚ ਸੁੱਟ ਦਿੰਦੀਆਂ ਨਜ਼ਰ ਲੱਗਣ ਤੋਂ। ਉਹ ਪਹਿਲਾਂ ਰਿਵਾਜ ਹੁੰਦੇ, ਹੁਣ ਤਾਂ ਪਤਾ ਨਹੀਂ ਚੱਲਦੇ ਆ ਕਿ ਨਹੀਂ। ਅਤੇ ਆਪਣਾ ਹੁਣ ਇਹ ਸਾਰੀਆਂ ਪੀਸ ਦਿਆਂਗੇ, ਆਪਣਾ ਕਾਫੀ ਟਾਈਮ ਚੱਲ ਜਾਣਗੀਆਂ। ਦੁਬਾਰੇ ਫੇਰ ਮਿਰਚ ਮਿਰਚਾਂ ਦੇ ਬੂਝੇ ਆਪਣੇ ਲੱਗੇ ਪਏ ਆ। ਅਤੇ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਵੀਡੀਓ ਨੂੰ, ਤਾਂ ਕਰਕੇ ਸਾਰਿਆਂ ਨੂੰ ਪਤਾ ਚੱਲ ਜੇ, ਉਸ ਹਿਸਾਬ ਨਾਲ ਅਗਲਾ ਮਿਹਨਤ ਕਰਨ ਲੱਗ ਜਾਂਦਾ ਜੀ।